ਪਰ ਬੇਅਦਬੀ ਨਹੀਂ ਰੁਕੀ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ ਗੁਰੂ ਗ੍ਰੰਥ ਦੀ ਬੇਅਦਬੀ ਕੀ ਹੋਣੀ? ਨਾ ਕੁਰਾਨ ਨੂੰ ਖਤਰਾ ਸੀ, ਨਾ ਗੀਤਾ ਨੂੰ ਖਤਰਾ ਸੀ, ਨਾ ਮੰਦਰ ਨੂੰ ਖਤਰਾ ਸੀ। ਜਦੋਂ ਵੀ ਰਾਜ ਆਏ, ਜਿਹੜੀ ਵੀ ਕੌਮ ਦਾ ਰਾਜ ਆਇਆ, ਉਹਨੇ ਆਪਣਾ ਆਪਣਾ ਧਰਮ ਫੈਲਾਇਆ। ਮੁਗਲ ਆਏ, ਉਹਨੇ ਮੁਸਲਮਾਨਾਂ ਨੂੰ ਵਧਾਉਣ ਦਾ ਯਤਨ ਕੀਤਾ। ਅੱਜ ਹਿੰਦੂਆਂ ਦਾ ਰਾਜ ਹੈ, ਉਹ ਹਿੰਦੂ ਧਰਮ ਨੂੰ ਵਧਾਉਣ ਦਾ ਯਤਨ ਕਰ ਰਹੇ ਹੈ। ਆਪਾਂ ਹਰਮੰਦਰ ਕਹਿੰਦੇ ਆ। ਰਾਤ ਅਸੀਂ ਰੇਲਵੇ ਦੇ ਵਿੱਚ ਆਏ, ਇੱਕ ਹਿੰਦੂ ਜੈਂਟਲਮੈਨ ਸਾਨੂੰ ਮਿਲਿਆ, ਮੇਰੀ ਜਿਹੜੀ ਕੌਮ ਦੇ ਫਿਕਰ ਆ ਮੈਂ ਗੌਰ ਕਰਨੇ ਨੇ। ਉਹ ਹਿੰਦੂ ਜੈਂਟਲਮੈਨ ਕਹਿੰਦਾ, "आपके गोल्डन टेम्पल में जाके हमको बड़ा आनंद आता है।" ਉਹ ਕਹਿੰਦਾ, ਇੱਕ ਗੱਲ ਮੈਨੂੰ ਦੱਸੋ, ਇਹ ਗੋਲਡਨ ਟੈਂਪਲ ਹੈ, ਸਵਰਨ ਮੰਦਰ ਹੈ ਜਾਂ ਇਹ ਕੀ ਹੈ? ਅਸੀਂ ਉਹਨਾਂ ਨੂੰ ਕਿਹਾ ਕਿ ਇਹਦਾ ਨਾਮ ਦਰਬਾਰ ਸਾਹਿਬ ਹੈ। ਨਾ ਇਹ ਗੋਲਡਨ ਟੈਂਪਲ ਹੈ, ਨਾ ਇਹ ਸਵਰਨ ਮੰਦਰ ਹੈ, ਇਹ ਦਰਬਾਰ ਸਾਹਿਬ ਹੈ। ਦਰਬਾਰ ਸਾਹਿਬ ਜਿੰਦਾ ਰਹੇਗਾ ਤੇ ਸਿੱਖ ਜਿੰਦਾ ਹੈ। ਜੇ ਦਰਬਾਰ ਸਾਹਿਬ ਨੂੰ ਖਤਰਾ ਹੈ ਤੇ ਸਿੱਖੀ ਨੂੰ ਖਤਰਾ।